Sanjha TV ਤੇ ਪ੍ਰੋਗਰਾਮ Dillan Di Saanjh ਦੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਦੀਪ ਸਿੰਘ ਵੱਲੋਂ ਪਿਆਰ ਭਰੇ ਨਿੱਘੇ ਸਤਿ ਸ੍ਰੀ ਅਕਾਲ, ਦਿਲ ਦੀਆਂ ਗਹਿਰਾਈਆਂ ਚੋਂ ਸਵਾਗਤ ਹੈ ਜੀ। Dillan Di Saanjh, ਮੇਰੇ ਦਿਲ ਨੂੰ ਛੋਹਣ ਵਾਲੇ, ਤੁਹਾਡੇ ਦਿਲ ਨੂੰ ਛੋਹਣ ਵਾਲੇ ਜਿਹੜੇ ਵਿਸ਼ੇ ਨੇ ਜਾਂ ਉਹ ਰੂਹਾਂ, ਉਹ ਸ਼ਖਸੀਅਤਾਂ ਇਸ ਪ੍ਰੋਗਰਾਮ ਦੇ ਵਿੱਚ ਲੈ ਕੇ ਆਉਣਾ। ਅੱਜ ਵੀ ਇਸੇ ਤਰ੍ਹਾਂ ਪੰਥ ਦੀ, ਕੌਮ ਦੀ ਇੱਕ ਉਹ ਸ਼ਖਸੀਅਤ ਜਿਹਨੇ ਗਦਰੀ ਬਾਬਿਆਂ ਦੀ ਯਾਦ ਨੂੰ ਚੇਤੇ ਕਰਵਾ ਦਿੱਤਾ। ਅੱਜ ਸਾਡੇ ਲੋਕ ਜਿੱਥੇ ਸਥਾਪਿਤ ਨੇ ਇਹਨਾਂ ਮੁਲਕਾਂ ਦੇ ਵਿੱਚ, ਬੜੀ ਵੱਡਾ ਯੋਗਦਾਨ ਹੈ ਸ਼ਹੀਦ ਭਾਈ ਮੇਵਾ ਸਿੰਘ, ਭਾਈ ਬਲਵੰਤ ਸਿੰਘ, ਉਹਨਾਂ ਲੋਕਾਂ ਦਾ, ਖੁਰਦਪੁਰ ਵਾਲਿਆਂ ਦਾ ਬੜਾ ਵੱਡਾ ਯੋਗਦਾਨ ਹੈ, ਜਿਹਦੇ ਕਰਕੇ ਰਾਜਨੀਤੀ ਅੱਜ ਪੰਜਾਬੀਆਂ ਬਿਨਾਂ ਤੁਰਦੀ ਨਹੀਂ, ਭਾਵੇਂ ਉਹ ਲੋਕਲ ਹੋਵੇ, ਪ੍ਰੋਵਿੰਸ ਦੀ ਹੋਵੇ ਜਾਂ ਫੈਡਰਲ ਦੀ ਹੋਵੇ, ਕਿਉਂਕਿ ਪੰਜਾਬੀਆਂ ਦਾ ਬੋਲਚਾਲਾ ਵਪਾਰ ਦੇ ਵਿੱਚ, ਐਜੂਕੇਸ਼ਨ ਦੇ ਵਿੱਚ, ਰਾਜਨੀਤੀ ਦੇ ਵਿੱਚ ਬਹੁਤ ਵੱਡਾ ਹੈ, ਜਿਹਦੇ ਕਰਕੇ ਦੁਨੀਆ ਭਰ ਦੇ ਵਿੱਚ ਇਹਦੀ ਚਰਚਾ ਹੁੰਦੀ ਹੈ। ਪਰ ਅੱਜ ਜਦੋਂ ਗਦਰੀ ਬਾਬਿਆਂ ਦੀ ਲਹਿਰ ਤੁਰੀ ਸੀ, ਹਾਂਗਕਾਂਗ ਦੇ ਵਿੱਚ ਇੱਕ ਇਤਿਹਾਸਿਕ ਗੁਰਦੁਆਰਾ ਹੈ। ਕਿਹੜੇ ਸਨ, ਕੌਣ ਸਨ ਉਹ ਲੋਕ ਜਿਹੜੇ ਉਦੋਂ ਹਾਂਗਕਾਂਗ ਪਹੁੰਚੇ? ਤੇ ਤਕਰੀਬਨ, ਜੇ ਮੈਂ ਗਲਤ ਨਾ ਹੋਵਾਂ, ਤਕਰੀਬਨ 60 ਵਰ੍ਹੇ ਹੋ ਗਏ ਨੇ। 60 ਵਰ੍ਹਿਆਂ ਤੋਂ ਉੱਥੇ ਜਾ ਕੇ ਆਪਣੇ ਆਪ ਨੂੰ ਸੈਟਲ ਕਰਨਾ, ਆਪਣੇ ਆਪ ਨੂੰ ਨਹੀਂ ਸੈਟਲ ਕਰਨਾ, ਗੁਰੂ ਗ੍ਰੰਥ ਤੇ ਗੁਰੂ ਪੰਥ ਤੇ ਕੌਮ ਦੀ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ, ਜਿਹੜੀ ਕਿ ਕਈ ਸੰਸਥਾਵਾਂ ਨੂੰ ਚਲਾ ਰਹੇ ਨੇ, ਸਤਿਕਾਰਯੋਗ ਭਾਈ ਸਾਹਿਬ ਭਾਈ ਬਾਵਾ ਸਿੰਘ ਢਿੱਲੋਂ ਅੱਜ ਸਟੂਡੀਓ ਦੇ ਵਿੱਚ ਪਹੁੰਚੇ ਨੇ। ਆਓ ਉਹਨਾਂ ਦਾ ਕਰਦੇ ਹਾਂ ਸਵਾਗਤ। ਢਿੱਲੋਂ ਸਾਹਿਬ, ਸਭ ਤੋਂ ਪਹਿਲਾਂ Sanjha TV ਤੇ ਪਹਿਲੀ ਵਾਰੀ ਆਏ ਹੋ, ਦਿਲ ਦੀਆਂ ਗਹਿਰਾਈਆਂ ਚੋਂ ਸਵਾਗਤ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਤੁਹਾਡੇ ਬਾਰੇ ਬੜਾ ਸੁਣਿਆ ਜੀ। ਸਰਦਾਰ ਅਮਨ ਸਿੰਘ ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਸ਼ਹਿਰ ਦੇ MLA ਰਹੇ ਨੇ, ਪਹਿਲੇ ਦਸਤਾਰਧਾਰੀ ਗੁਰਸਿੱਖ ਨੇ ਜਿਨ੍ਹਾਂ ਨੇ ਹਾਜ਼ਰੀ ਭਰੀ ਪਾਰਲੀਮੈਂਟ ਵਿਕਟੋਰੀਆ ਜਾ ਕੇ। ਬੜਾ ਮਾਣ ਹੁੰਦਾ ਹੈ, ਕਿਉਂਕਿ ਜੇ ਮੈਂ ਇਹਨਾਂ ਦੇ ਸਤਿਕਾਰਯੋਗ ਪਿਤਾ ਜੀ ਦੀ ਗੱਲਬਾਤ ਕਰਾਂ ਤੇ ਮੈਨੂੰ ਜਿੰਨਾ ਕੁ ਖੋਜ ਕਰਨ ਤੋਂ ਪਤਾ ਲੱਗਾ ਕਿ ਤੁਹਾਡੇ ਬੜੇ ਨੇੜੇ ਦੇ ਸਾਥੀ ਰਹੇ ਨੇ ਉਹ।
ਸਾਡੇ ਉਹ ਬਹੁਤ ਪਰਮ ਮਿੱਤਰ ਸੀ।
ਜੀ।
ਇਹ ਵੀ ਬੱਚਾ ਸਾਡੇ ਕੋਲ ਉੱਥੇ ਛੋਟੇ ਹੁੰਦਿਆਂ ਖੇਡਦਾ ਰਿਹਾ ਸਾਡੇ ਨਾਲ, ਬੱਚਿਆਂ ਦੇ ਨਾਲ, ਤੇ ਬਹੁਤ ਹੋਣਹਾਰ ਔਰ ਬਹੁਤ ਹੀ ਖੁਸ਼ ਤਬੀਅਤ ਦਾ ਯੰਗ ਆਦਮੀ ਸੀ।
ਜੀ।
ਹਰ ਇੱਕ ਗੱਲ ਦਾ, ਹਰ ਇੱਕ ਸਵਾਲ ਪੁੱਛਣਾ ਔਰ ਉਹਦਾ ਦਲੀਲ ਦੇ ਨਾਲ ਜਵਾਬ ਦੇਣਾ, ਇਹਦੀ ਸ਼ੁਰੂ ਤੋਂ ਆਦਤ ਰਹੀ ਹੈ।
ਜੀ। ਕੋਈ ਦਲੀਲ ਕਰਨ ਕਰਕੇ ਵਕੀਲ ਬਣਿਆ ਨਾ, ਜੇ ਦਲੀਲ ਆਉਂਦੀ ਤਾਂ ਹੀ ਵਕੀਲ ਬਣੇ ਆ। ਤੇ ਵਕੀਲ ਤੋਂ ਬਾਅਦ ਸਾਡੇ ਸੂਬੇ ਦੀ ਪ੍ਰਤੀਨਿਧਤਾ ਪੂਰੀ ਤਰ੍ਹਾਂ ਕਰਦੇ ਰਹੇ ਨੇ, ਬੜਾ ਮਾਣ ਹੁੰਦਾ ਹੈ।
ਹਾਂਜੀ, ਹਾਂਜੀ, ਹਾਂਜੀ।
ਆਪਾਂ ਆਈਏ ਤੁਹਾਡੇ ਜੀਵਨ ਵੱਲੇ। ਕਿੰਨੀ ਕੁ ਉਮਰ ਦੇ ਸੀ ਜਦੋਂ ਤੁਸੀਂ ਹਾਂਗਕਾਂਗ ਚਲੇ ਗਏ ਸੀ?
ਅਸੀਂ ਉਦੋਂ 20 ਤੋਂ 21 ਸਾਲ ਦੇ ਸਾਂ ਜਦੋਂ ਅਸੀਂ ਸੁਰ ਸਿੰਘ ਨਗਰ ਤੋਂ, ਜੋ ਉਸ ਵੇਲੇ ਅੰਮ੍ਰਿਤਸਰ ਡਿਸਟ੍ਰਿਕਟ ਸੀ, ਉੱਥੋਂ ਹਾਂਗਕਾਂਗ 'ਚ ਗਏ।
ਜੀ। ਕਿਹੜੇ ਸੰਨ 'ਚ ਗਏ?
65 'ਚ।
ਵਾਹ ਜੀ ਵਾਹ, 35 ਵਰੇ ਹੋ ਤੇ 25 ਵਰੇ, 60 ਵਰੇ ਹੋ ਗਏ।
ਹਾਂਜੀ, 60 ਵਰ੍ਹੇ ਹੋ ਗਏ।
ਵਾਹ। ਤੇ ਉੱਥੇ ਜਾ ਕੇ, ਕਿਉਂਕਿ ਬ੍ਰਿਟਿਸ਼ ਕਲੋਨੀਆਂ ਸਨ ਉਸ ਵੇਲੇ, ਆਖਰੀ ਕਲੋਨੀ ਸੀ ਬਕਾਇਦਾ, ਥੋੜ੍ਹਾ ਜਿਹਾ ਹਾਂਗਕਾਂਗ ਦੀ ਲਾਈਫ ਬਾਰੇ ਪਹਿਲਾਂ ਜ਼ਿਕਰ ਕਰੀਏ, ਬਾਕੀ ਤੁਹਾਡੀਆਂ ਪ੍ਰਾਪਤੀਆਂ ਬਾਅਦ ਚ ਕਰਦੇ ਹਾਂ।
ਹਾਂਗਕਾਂਗ ਉਸ ਟਾਈਮ ਬਹੁਤ ਲਿਮਟਿਡ ਜਿਹੇ ਸਿੱਖ ਸੀ ਔਰ ਬੜੇ ਹੀ ਪਿਆਰ ਵਾਲੇ, ਔਰ ਉਹਨਾਂ 'ਚ ਬੜਾ ਹੀ ਇੱਕ ਜਜ਼ਬਾ ਸੀ ਸਿੱਖੀ ਦਾ, ਔਰ ਉੱਥੋਂ ਦੇ ਜਿਹੜੇ ਲੋਕ ਆਉਂਦੇ ਸੀ ਉਹਨਾਂ ਦੇ ਬੱਚਿਆਂ ਨੂੰ ਗਲ ਦੇ ਨਾਲ ਲਾਉਣਾ। ਕੋਈ ਵੀ ਮੁਸੀਬਤਾਂ 'ਚ ਜਿਹੜਾ ਉੱਥੋਂ ਆਉਂਦਾ ਸੀ ਉਹਨੂੰ ਹਮੇਸ਼ਾ ਹੀ ਉਹ ਬਹੁਤ ਹੀ ਪਿਆਰ ਦਿੰਦਾ ਹੈ। ਕਿਸੇ ਵੀ ਇਲਾਕੇ ਦਾ ਬੱਚਾ ਹੋਵੇ ਉਹਨੂੰ ਆਪਣਾ ਹੀ ਬੱਚਾ ਸਮਝਦੇ ਸੀ। ਇਹ ਉਹਨਾਂ ਦੀ ਬੜੀ ਵੱਡੀ ਦੇਣ ਸੀ ਬਜ਼ੁਰਗਾਂ ਦੀ।
ਹੂੰ ਹੂੰ ਅੱਛਾ, ਉੱਥੇ ਹੁਣ ਕਿਹੜੀਆਂ-ਕਿਹੜੀਆਂ ਸੰਸਥਾਵਾਂ ਉਸ ਸਮੇਂ ਦੀਆਂ ਜਿਹੜੀਆਂ ਪੁਰਾਤਨ world war first, world war second ਵੇਲੇ ਦੀਆਂ ਚੱਲਦੀਆਂ ਆ ਰਹੀਆਂ ਨੇ, ਹੈਗੀ ਸੰਸਥਾਵਾਂ ਉਹ ਅੱਜ ਕੱਲ੍ਹ? ਕਿਉਂਕਿ ਇਤਿਹਾਸ ਬੜਾ ਸਾਡਾ ਬੋਲਦਾ ਉਸ ਹਾਂਗਕਾਂਗ ਦੇ ਨਾਲ।
ਉੱਥੇ ਜਿਹੜੀ ਸਿੱਖ ਕਮਿਊਨਿਟੀ ਸੀ ਉਹਨੇ ਉਨੀ ਦਿਨੀ ਬੜੀਆਂ ਮੱਲਾਂ ਮਾਰੀਆਂ ਸੀ।
ਜੀ।
ਖਾਲਸਾ ਦੀਵਾਨ ਸਿੱਖ ਟੈਂਪਲ ਜੋ ਤਕਰੀਬਨ 1897 ਦੇ ਵਿੱਚ, ਇਹਦਾ 1901 ਦੇ ਵਿੱਚ ਨੀਂਹ ਪੱਥਰ ਰੱਖਿਆ ਗਿਆ ਸੀ, ਪਰ ਸ਼ੁਰੂਆਤ ਇਹਦੀ 1895 ਦੇ ਵਿੱਚ ਹੀ ਬਿਲਡਿੰਗ ਦੀ ਤਿਆਰੀ, ਸਾਰੀਆਂ ਚੀਜ਼ਾਂ। ਔਰ ਉਹਨੀ ਦਿਨੀ ਪਤਾ ਕਿ 1 ਤੋਂ 2 ਡਾਲਰ ਤਨਖਾਹ ਹੁੰਦੇ ਸੀ। ਕੁਛ ਸ਼ੰਘਾਈ ਦੇ ਸਿੱਖਾਂ ਨੇ ਇਹਨਾਂ ਦੀ ਮਦਦ ਕੀਤੀ ਤੇ ਇਹ ਗੁਰਦੁਆਰਾ ਸਾਹਿਬ ਹੋਂਦ 'ਚ ਲਿਆਂਦਾ। ਔਰ ਉਹਦੇ ਇਲਾਵਾ ਇੰਡੀਆ ਕਲੱਬ ਹੁੰਦਾ ਸੀ, ਇੰਡੀਆ ਰੀਕ੍ਰੀਏਸ਼ਨ ਕਲੱਬ ਹੁੰਦਾ ਸੀ। ਇਸ ਤਰ੍ਹਾਂ ਦੀਆਂ ਹੋਰ ਵੀ ਕਈ ਯੂਨਿਟ ਹੁੰਦੀਆਂ ਸੀ ਜਿਹੜੀਆਂ ਸਪੋਰਟਸ ਦੇ ਵਿੱਚ ਉਦੋਂ ਤੋਂ ਹੀ ਇਹ ਸਾਡੀ ਰੁਝਾਨ ਰਿਹਾ ਹੈ।
ਸਿੱਖ ਰੈਜੀਮੈਂਟ ਵੀ ਹੁੰਦੀ ਸੀ ਉੱਥੇ?
ਸਿੱਖ ਰੈਜੀਮੈਂਟ ਹੁੰਦੀ ਸੀ, ਪੁਲਿਸ ਦੇ ਵਿੱਚ ਹੁੰਦੇ ਸੀ, ਆਰਮੀ ਦੇ ਵਿੱਚ ਵੀ ਸੀ ਔਰ ਖਾਸ ਕਰਕੇ ਇਹ ਉਦੋਂ ਪ੍ਰਿਜ਼ਨ ਡਿਪਾਰਟਮੈਂਟ ਕਹਿੰਦੇ ਸੀ, ਕਰੈਕਸ਼ਨਲ ਡਿਪਾਰਟਮੈਂਟ, ਉਹਦੇ ਵਿੱਚ ਵੀ ਸੀ।
ਓਕੇ, ਥੋੜ੍ਹਾ ਜਿਹਾ ਆਪਾਂ ਤੁਹਾਡੀ ਜ਼ਿੰਦਗੀ ਦਾ ਟਵਿਸਟ, ਬਦਲਾਅ ਇੱਕਦਮ ਆਉਂਦਾ ਹੈ। ਤੁਸੀਂ ਉੱਥੇ ਆਪਣਾ ਬਿਜ਼ਨਸ ਕਰਨ ਲੱਗ ਪਏ, ਰੁੱਝ ਗਏ ਆਪਣੇ ਕੰਮਾਂ ਕਾਰਾਂ ਦੇ ਵਿੱਚ, ਬੱਚਿਆਂ ਦੇ ਨਾਲ, ਪਰਿਵਾਰ ਦੇ ਨਾਲ। ਇਹ ਸੇਵਾ ਭਾਵਨਾ ਵਾਲਾ ਦਿਮਾਗ ਦੇ ਵਿੱਚ ਕਿਵੇਂ ਆਈ? ਏਕ ਨੂਰ ਚੈਰੀਟੇਬਲ ਟਰਸਟ ਜਿਹੜਾ ਹੋਂਦ ਦੇ ਵਿੱਚ ਆਇਆ ਹੈ, ਕਿਵੇਂ ਹੋਂਦ ਦੇ ਵਿੱਚ ਆਇਆ, ਕੀ ਦਿਮਾਗ ਦੇ ਵਿੱਚ ਸੋਚ ਆਈ?
ਸੇਵਾ ਗੁਰੂ ਨੇ ਪਹਿਲਾਂ ਤੋਂ ਹੀ, ਸ਼ੁਰੂ ਤੋਂ ਹੀ, ਬਚਪਨ ਦੇ ਵਿੱਚ ਹੀ ਬਖਸ਼ਿਸ਼ ਮਿਲੀ ਸੀ ਮਾਤਾ ਕੋਲੋਂ।
ਗੁਰਸਿੱਖ ਨੂੰ ਦਿੱਤੀ।
ਤੇ ਜਦੋਂ ਵੀ ਮੌਕਾ ਮਿਲਦਾ ਸੀ ਉਦੋਂ ਕਰਨ ਦੀ ਇੱਛਾ ਰੱਖੀ ਦੀ ਸੀ। ਬਾਕੀ ਗੁਰੂ ਸਾਹਿਬ ਆਪ ਕਿਰਪਾ ਕਰਦੇ ਆ। ਤੇ ਏਕ ਨੂਰ ਚੈਰੀਟੇਬਲ ਟਰਸਟ 2008 ਵਿੱਚ ਇਹ ਬੀਬੀ ਮਨਜੀਤ ਕੌਰ ਜਿਹੜੀ ਆ ਇਸ ਵੇਲੇ ਮੇਨ ਪਰਪਸ, ਉਹਨੇ ਇਹ ਸਟਾਰਟ ਕੀਤਾ ਸੀ। ਘਰ ਦੇ ਵਿੱਚੋਂ ਹੀ ਕਿਰਾਏ ਤੇ ਬਿਲਡਿੰਗ ਲੈ ਕੇ 15-20 ਬੱਚਿਆਂ ਨੂੰ ਉੱਥੇ ਸ਼ੁਰੂ ਕੀਤਾ ਸੀ ਜਿਹੜੀਆਂ
ਏਕ ਨੂਰ, EKNOOR, ਏਕ ਨੂਰ ਚੈਰੀਟੇਬਲ ਟਰਸਟ।
ਹਾਂਜੀ।
ਕਿਉਂਕਿ ਮੈਂ ਯਤਨ ਕਰਾਂਗਾ ਤੁਹਾਡੀ ਵੈਬਸਾਈਟ ਜਾਂ ਫੇਸਬੁੱਕ ਪੇਜ ਕੋਈ ਹੋਇਆ, ਸਾਡੀ ਟੀਮ ਬਕਾਇਦਾ ਉਹਨੂੰ ਦੇਖ ਕੇ ਉਹ ਵੀ ਨਾਲ ਦਿਖਾਏਗੀ।
ਉੱਥੇ ਹੈਗਾ ਸਭ ਕੁਝ। ਤੇ ਇਹ 2008 ਚ ਉੱਥੋਂ ਸਟਾਰਟ ਕੀਤਾ ਸੀ ਕਿਰਾਏ ਦੀ ਬਿਲਡਿੰਗ ਤੇ। ਤੇ ਫਿਰ ਬਾਅਦ ਚ ਤਕਰੀਬਨ 10 ਸਾਲ ਬਾਅਦ ਇਹ ਜਿੱਥੇ ਹੁਣ ਬਿਲਡਿੰਗ ਆ, ਉਹ ਥੋੜ੍ਹੀ ਜਿਹੀ ਜਗ੍ਹਾ ਲੈ ਕੇ ਉੱਥੇ ਕੁਛ ਯੂਕੇ ਦੀਆਂ ਸੰਗਤਾਂ ਨੂੰ ਔਰ ਕੁਛ ਲੋਕਲ ਵੀਰਾਂ ਦੇ ਸਹਿਯੋਗ ਨਾਲ ਇਹ ਬਿਲਡਿੰਗ ਛੋਟੀ ਜਿਹੀ ਤਿਆਰ ਕੀਤੀ।
ਜੀ, ਕਿੰਨੇ ਕੁ ਲੋਕ ਉੱਥੇ ਲੋੜਵੰਦ ਨੇ ਜਿਹੜੇ, ਕਿੰਨੇ ਕੁ ਲੋਕ ਨੇ ਜਿਨ੍ਹਾਂ ਦੀ ਸੇਵਾ ਹੋ ਰਹੀ ਹੈ?
ਇਸ ਵੇਲੇ 45 ਤੋਂ 50 ਬੱਚੀਆਂ ਹੈ।
ਬੱਚੀਆਂ।
ਮਤਲਬ ਵੀ 3 ਤੋਂ 16 ਸਾਲ ਦੀ ਉਮਰ ਤੇ।
ਉਹ ਬੱਚੀਆਂ ਕੀ ਗੱਲ ਮਾਪਿਆਂ ਨੇ ਸੰਭਾਲੀਆਂ ਨੇ ਜਾਂ ਕੀ ਚੱਕਰ ਹੈ?
ਉਹ ਸਾਡੇ ਸਮਾਜ ਦੀ ਇਸ ਵੇਲੇ ਜਿਹੜੀ ਇੰਨੀ ਦੁਰਦਸ਼ਾ ਹੈ, ਉਹਦੇ ਬਾਰੇ ਜ਼ਿਆਦਾ ਕਹਿਣ ਦੀ ਲੋੜ ਨਹੀਂ। ਸਾਰੀਆਂ ਸੰਗਤਾਂ ਨੂੰ, ਸਾਰਿਆਂ ਵੀਰਾਂ ਨੂੰ ਪਤਾ ਹੀ ਆ ਕਿ ਸਾਡੀਆਂ ਸਰਕਾਰਾਂ ਔਰ ਸਾਡੇ ਜੋ ਇਸ ਵੇਲੇ ਵਾਤਾਵਰਨ ਚੱਲ ਰਿਹਾ, ਉਹ ਕਿਸ ਤਰ੍ਹਾਂ ਨਿਘਾਰ 'ਚ ਆਇਆ ਹੈ। ਪਰ ਉਹਨਾਂ ਦੀ ਬੱਚੀਆਂ ਨੂੰ ਇਥੋਂ ਤੀਕਰ ਕਰੂਅਲਟੀ ਅੱਜ ਕੱਲ੍ਹ ਆ ਗਈ ਆ ਕਿ 2 ਮਹੀਨੇ ਦੀ ਬੱਚੀ ਨੂੰ ਇੱਕ ਨੂੰ ਉੱਥੇ ਟਰਸਟ ਦੇ ਬੂਹੇ ਅੱਗੇ ਰਾਤ ਛੱਡ ਕੇ ਕੋਈ ਚਲਾ ਗਿਆ।
ਦਰਵਾਜ਼ੇ ਦੇ ਬਾਹਰ।
ਹਾਂ, ਦਰਵਾਜ਼ੇ ਦੇ ਬਾਹਰ। ਔਰ ਇਸ ਐਡੀ ਗੁਰੂ ਸਾਹਿਬ ਦੀ ਕਿਰਪਾ ਹੋਈ ਕਿ ਕੁੱਤਾ ਉੱਥੋਂ ਬਾਹਰੋਂ ਆਇਆ ਤੇ ਉਹ ਉਹਦੀ ਰਾਖੀ ਕਰਦਾ ਰਿਹਾ, ਉਹ ਭੌਂਕਿਆ ਤੇ ਬੀਬੀ ਜੀ ਨੇ ਅੰਦਰੋਂ ਦਰਵਾਜ਼ਾ ਖੋਲ੍ਹ ਕੇ ਉਹਨੂੰ ਗਲ ਨਾਲ ਲਾਇਆ ਤੇ ਹੁਣ ਅੱਜ ਉਹ ਬੱਚੀ 4-5 ਸਾਲ ਦੀ ਹੋਈ ਆ। ਤੇ ਇਸ ਤਰ੍ਹਾਂ ਦੀਆਂ ਦੂਜੀਆਂ ਬੱਚੀਆਂ ਵੀ ਜਿਹੜੀਆਂ ਹੈ, ਉਹ ਕੁਛ ਮਜਬੂਰੀਆਂ ਦੇ ਕਾਰਨ, ਜਿਸ ਤਰ੍ਹਾਂ ਅੱਜ ਕੱਲ੍ਹ ਨਸ਼ੇ ਦਾ ਦੌਰ ਆ, ਹਸਬੈਂਡ ਨਸ਼ੇ 'ਚ ਗ੍ਰਸਤ ਹੋ ਜਾਂਦਾ ਹੈ ਤੇ ਉਹ ਬੀਵੀ ਛੱਡ ਜਾਂਦੀ ਆ ਤੇ ਉਹ ਫਿਰ ਬੱਚੀਆਂ ਜਿਹੜੀਆਂ ਹੁੰਦੀਆਂ, ਇਹਨਾਂ ਨੂੰ ਕੋਈ ਸਾਂਭਣ ਨੂੰ ਤਿਆਰ ਨਹੀਂ ਹੁੰਦਾ ਤੇ ਇਹਨਾਂ ਸਾਰੀਆਂ ਬੱਚੀਆਂ ਨੂੰ ਗਲੇ ਦੇ ਨਾਲ ਲਾਇਆ ਜਾਂਦਾ, ਏਕ ਨੂਰ ਦਾ ਪਰਿਵਾਰ ਬਣਾਇਆ ਜਾਂਦਾ ਹੈ।
ਜੀ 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 ਹਾਂ ਹਾਂ ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ।
ਹਾਂ, ਕੌਣ ਭਲੇ ਭਲੇ ਕੌਣ ਮੰਦੇ,
ਸੋ ਗੁਰੂ ਨਾਨਕ ਪਾਤਸ਼ਾਹ ਦਾ ਜਿਹੜਾ ਉਪਦੇਸ਼ ਹੈ,
ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ।
ਹਾਂਜੀ, ਸੋ ਉਸੇ ਸਿਧਾਂਤ ਦੇ ਉੱਤੇ ਤੁਰਦੇ ਹੋਏ ਮਨੁੱਖਤਾ ਦਾ ਭਲਾ ਕਰ ਰਹੇ ਹਾਂ।
ਬਿਲਕੁਲ ਬਿਲਕੁਲ ਜੀ। ਕੋਈ
ਇਹਦੇ ਵਾਸਤੇ ਸਾਰੀ ਜਿਹੜੀ ਫੰਡਿੰਗ ਹੈ ਜਾਂ ਜਿਹੜਾ ਖਰਚਾ ਹੈ ਬਿਲਡਿੰਗ ਲਈ ਹੈ, ਇਹ ਸਾਰਾ ਕੁਝ ਕਿਵੇਂ ਚੱਲ ਰਿਹਾ ਜੀ?
ਪਹਿਲਾਂ ਤੇ ਉੱਥੇ ਇਹ ਸਾਰਾ ਸੰਗਤਾਂ ਦੇ ਸਹਿਯੋਗ ਨਾਲ ਹੀ ਹੋ ਰਿਹਾ ਹੈ।
ਓਕੇ
ਕੁਛ ਦੇਸ਼ ਵਿਦੇਸ਼ ਦੀਆਂ ਸੰਗਤਾਂ ਜਿੰਨਾ ਵੀ ਕੋਈ ਸਮਰੱਥਾ ਰੱਖਦੀਆਂ, ਉਹ ਕਰ ਰਹੀਆਂ ਹੈ ਤੇ ਇਹ ਸਾਰਾ ਖਰਚਾ ਗੁਰੂ ਸਾਹਿਬ ਆਪ ਕਿਰਪਾ ਕਰਕੇ ਹੀ ਚਲਾਉਂਦੇ ਆ।
ਜੀ। ਪਰ ਇਹਦੇ ਵਿੱਚ ਜਦੋਂ ਤੁਸੀਂ ਜ਼ਿਕਰ ਕੀਤਾ ਕਿ 45 ਤੋਂ 50 ਬੱਚੀਆਂ ਨੇ, ਬਜ਼ੁਰਗ ਔਰਤਾਂ ਵੀ ਹੈ ਕੋਈ?
ਉਹਦੇ 'ਚ 10 ਤੋਂ 15 ਬਿਰਧ ਔਰਤਾਂ ਵੀ ਆ। ਇਹਨਾਂ 'ਚੋਂ ਤਕਰੀਬਨ 5 ਤੋਂ 7 ਜਿਹੜੀਆਂ ਹੈ ਅਪਾਹਜ ਬੀਬੀਆਂ ਵੀ ਆ ਤੇ ਆਪਣਾ ਬੱਚੀਆਂ ਵੀ ਆ, ਜਿਨ੍ਹਾਂ ਦੇ ਨੇਤਰਹੀਣ ਆ ਤੇ ਬੋਲ ਨਹੀਂ ਸਕਦੀਆਂ ਤੇ ਇਸ ਤਰ੍ਹਾਂ ਦੇ ਕਈ ਮੈਂਟਲੀ ਡਿਪਰੈਸ਼ਨ 'ਚ ਹੈ, ਚ ਕੋਈ ਇਸ ਤਰ੍ਹਾਂ ਦੀਆਂ।
ਉਹਦੇ ਵਿੱਚ ਮੈਡੀਕਲ ਸਹਾਇਤਾ ਦੇ ਲਈ ਕੋਈ ਇੰਤਜ਼ਾਮ ਹੈਗਾ ਤੁਹਾਡੇ ਕੋਲ ਨਾਲ?
ਸਾਡੇ ਕੋਲ ਇੰਨਾ ਵਧੀਆ ਮੈਡੀਕਲ ਦਾ ਪ੍ਰਬੰਧ ਨਹੀਂ ਹੈਗਾ, ਪਰ ਪਿੱਛੇ ਜੋ ਬੀਬੀ ਜੀ ਨੇ ਇਹਨਾਂ ਸਾਰਿਆਂ ਨੇ ਇੱਕ ਉਹਨਾਂ ਦਾ ਦੁੱਖ ਸਮਝਦਿਆਂ ਉਹਨਾਂ ਨੂੰ ਗਲ ਦੇ ਨਾਲ ਲਾਇਆ।
ਜੀ।
ਫਿਰ ਵੀ ਅਸੀਂ ਸਰਕਾਰੀ ਹਸਪਤਾਲਾਂ ਚੋਂ ਤੇ ਉਹਨਾਂ ਨੂੰ ਦਿਖਾਈਦਾ, ਜਿਹੜੀ ਵੀ ਦਵਾ ਬੂਟੀ ਹੁੰਦੀ ਆ ਉਹ ਜ਼ਰੂਰ ਉਹਨਾਂ ਦੇ ਲੋੜ ਅਨੁਸਾਰ ਪੂਰੀ ਕੀਤੀ ਜਾਂਦੀ ਹੈ।
ਯਾਨੀ ਕਿ ਮੈਡੀਕਲੀ ਪ੍ਰੋਫੈਸ਼ਨਲ ਕੋਈ ਤੁਹਾਡੇ ਸੰਪਰਕ ਦੇ ਵਿੱਚ ਨਹੀਂ ਆਇਆ ਜਿਹੜਾ ਵਲੰਟੀਅਰ ਆ ਕੇ ਉੱਥੇ ਕੰਮ ਕਰ ਸਕੇ?
ਹਾਲੀ ਤੀਕਰ ਕੁਛ ਡਾਕਟਰ ਆਉਂਦੇ ਵਿਜ਼ਿਟ ਕਰਨ ਲਈ, ਪਰ ਉਹ ਐਡਵਾਈਸ ਦਿੰਦੇ ਆ, ਜਿੰਨੀ ਵੀ ਉਹਨਾਂ ਕੋਲ ਹੁੰਦੀ ਉਹ ਮਦਦ ਕਰਕੇ ਜਾਂਦੇ ਆ।
ਓਕੇ। ਇਹਦੇ ਵਿੱਚ ਜਿਹੜੀਆਂ ਬੱਚੀਆਂ ਤੁਸੀਂ ਕਿਹਾ ਕਿ ਅਨਫੋਰਚੂਨੇਟ ਬੱਚੀਆਂ ਨੇ, ਜਿਨ੍ਹਾਂ ਚੋਂ 2-2 ਮਹੀਨਿਆਂ ਨੂੰ ਘਰਦਿਆਂ ਨੇ ਬਾਹਰ ਛੱਡ ਦਿੱਤਾ, ਵਿਦੇਸ਼ਾਂ ਦੇ ਵਿੱਚ ਤੁਸੀਂ ਰਹਿੰਦੇ ਹੋ, ਤੁਹਾਡੇ ਬੜੇ ਲਿੰਕ ਨੇ, ਕਿਸੇ ਨੇ ਗੁਰਸਿੱਖ ਨੇ ਆ ਕੇ ਇਹ ਨਹੀਂ ਆਖਿਆ ਕਿ ਆਹ ਬੱਚੀ ਹੁਣ ਜਵਾਨ ਹੋ ਗਈ ਹੈ, ਇਹਦੀ ਪੜ੍ਹਾਈ ਦਾ ਸਾਰਾ ਖਰਚਾ ਤੇ ਵਿਆਹ ਸ਼ਾਦੀ ਦਾ ਜਾਂ ਇਹਨੂੰ ਇੱਥੇ ਬਾਹਰ ਲਿਆਉਣ ਦਾ ਅਸੀਂ ਉਪਰਾਲਾ ਕਰਾਂਗੇ?
ਹਾਂਜੀ, ਉਹ ਇਹਨਾਂ ਚੀਜ਼ਾਂ ਨਾਲ ਸੰਬੰਧ ਰੱਖਦੇ ਆ। ਇੱਕ ਬੀਬੀ ਊਸ਼ਾ ਰਾਣੀ ਜੋ ਯੂਕੇ ਤੋਂ ਆ, ਉਹ ਹਰ ਸਾਲ ਆਉਂਦੀ ਆ ਉੱਥੇ।
ਜੀ,
ਉਹਨੇ ਇੱਕ ਚਾਹੇ ਦੋ ਬੱਚੀਆਂ ਦੀ ਉਹਨੇ ਅਡੋਪਸ਼ਨ ਲਈ ਆ ਖਰਚੇ ਦੀ, ਤੇ ਉਹ ਇਹ ਆਣ ਕੇ ਸੇਵਾ 'ਚ ਹਿੱਸਾ ਪਾਉਂਦੀ ਆ। ਹੋਰ ਵੀ ਇੱਕ ਵੀਰ ਦੁਬਈ ਤੋਂ ਹੁਣੇ ਹੀ ਆਇਆ ਸੀ ਕਪਲ, ਉਹਨਾਂ ਕੋਲ ਔਲਾਦ ਦੀ ਘਾਟ ਸੀ। ਉਹਨਾਂ ਨੇ ਇੱਕ ਛੋਟੀ ਬੱਚੀ ਜੋ 6 ਮਹੀਨੇ ਦੀ ਸੀ ਉਹਨੂੰ ਗੋਦ 'ਚ ਲਿਆ, ਕਿਉਂਕਿ ਉਹਦੀ ਮਾਤਾ ਨੂੰ ਇੱਥੇ ਹੀ ਬੱਚੀ ਪੈਦਾ ਹੋਈ ਸੀ, ਕਿਉਂਕਿ ਮਾਤਾ ਨੂੰ ਘਰੋਂ ਕੱਢ ਦਿੱਤਾ ਸੀ ਤੇ ਮਾਤਾ ਵੀ ਮੈਂਟਲੀ ਥੋੜ੍ਹੀ ਜਿਹੀ ਠੀਕ ਨਹੀਂ ਸੀ, ਤੇ ਉਹ ਬੱਚੀ ਨੂੰ ਫਿਰ ਸਾਂਭਣਾ ਮੁਸ਼ਕਲ ਸੀ, ਇਸ ਕਰਕੇ ਉਹਨੂੰ ਗੋਦ 'ਚ ਲਿਆ ਗਿਆ।
ਕੋਈ ਨਹੀਂ, ਜਦੋਂ ਕਿਤੇ ਪ੍ਰਮਾਤਮਾ ਨੇ ਮੌਕਾ ਬਖਸ਼ਿਆ ਤੇ ਏਕ ਨੂਰ ਚੈਰੀਟੇਬਲ ਟਰਸਟ ਦੇ ਦਰਸ਼ਨ ਜ਼ਰੂਰ ਕਰਕੇ ਆਵਾਂਗੇ ਤਾਂ ਜੋ ਉਹਨਾਂ ਬੱਚਿਆਂ ਨੂੰ ਆਪਾਂ ਮਿਲ ਸਕੀਏ। ਇਹਦੇ ਦੇ ਨਾਲ ਨਾਲ ਥੋੜ੍ਹਾ ਜਿਹਾ ਹੋਰ ਅੱਗੇ ਜਾਣਨਾ ਚਾਹੁੰਦਾ, ਇਕੱਲਾ ਇਹ ਨਹੀਂ ਕਿ ਤੁਸੀਂ ਏਕ ਨੂਰ ਚੈਰੀਟੇਬਲ ਟਰਸਟ ਚਲਾ ਰਹੇ ਹੋ, ਇਹਦੇ ਬਾਰੇ ਥੋੜ੍ਹਾ ਜਿਹਾ ਪਹਿਲਾਂ ਦੱਸ ਦਿਓ ਵੀ ਹੈ ਕਿਹੜੀ ਥਾਂ ਤੇ, ਕਿਹੜੇ ਪਿੰਡ ਦੇ ਵਿੱਚ ਤੇ ਕਿਹੜੇ ਇਲਾਕੇ 'ਚ ਹੈ?
ਇਹ ਬੋੜੂ ਨਗਰ, ਜੋ ਬੋੜੂ ਬਾਬਾ ਗੁਰੂ ਹਰਗੋਬਿੰਦ ਸਾਹਿਬ ਦਾ ਪਹਿਲਾ ਸਿੱਖ ਸ਼ਹੀਦ ਹੋਇਆ ਸੀ ਪਹਿਲੀ ਜੰਗ ਦੇ ਵਿੱਚ, ਉਸ ਨਗਰ ਦੇ ਮੇਨ ਸੜਕ ਦੇ ਉੱਤੇ ਗੁਰੂ ਅੰਮ੍ਰਿਤਸਰ ਤੋਂ 10 ਕੁ 12 ਕਿਲੋਮੀਟਰ ਦੂਰ ਤੇ ਆ, ਤੇ ਮੇਨ ਸੜਕ ਜਿਹੜੀ ਆ ਭਿੱਖੀਵਿੰਡ ਖੇਮਕਰਨ ਦੀ ਜਾਣ ਝਬਾਲ ਰੋਡ ਦੇ ਉੱਤੇ।
ਓਕੇ ਓਕੇ, ਝਬਾਲ ਰੋਡ ਦੇ ਉੱਤੇ। ਓਕੇ, ਸੋ ਉੱਥੇ ਹੈ।
ਹਾਂਜੀ।
ਮੰਨ ਲਓ ਕੋਈ ਵਿਅਕਤੀ ਚਾਹੁੰਦਾ ਕਿ ਮੈਂ ਕਿਸੇ ਤਰੀਕੇ ਨਾਲ ਇਸ ਚੈਰੀਟੇਬਲ ਟਰਸਟ ਹੈ ਜਿਹੜਾ ਏਕ ਨੂਰ, ਇਹਦੇ 'ਚ ਮੈਂ ਆਪਣਾ ਕੰਟਰੀਬਿਊਸ਼ਨ ਪਾਉਣਾ ਚਾਹੁੰਦਾ, ਕੁਝ ਨਾ ਕੁਝ ਕਰਨਾ ਚਾਹੁੰਦਾ, ਕਿਹਦੇ ਨਾਲ ਸੰਪਰਕ ਕਰਨ? ਤੁਹਾਡੇ ਨਾਲ ਕਰਨ ਜਾਂ ਉੱਥੇ ਬੀਬਾ ਜੀ ਨਾਲ ਕਰਨ? ਕੋਈ ਵੈਬਸਾਈਟ?
ਉੱਥੇ ਸਾਰੇ ਸਾਡਾ ਫੇਸਬੁੱਕ ਹੈਗਾ, ਵੈਬਸਾਈਟ ਹੈਗੀ ਆ, YouTube ਆ ਔਰ ਇੰਸਟਾਗ੍ਰਾਮ ਉੱਤੇ ਸਾਰੇ ਲਿੰਕ ਆ।
ਹਾਂ ਹਾਂ,
ਅਸੀਂ ਪਹਿਲਾਂ ਇੰਨਾ ਐਕਟਿਵ ਨਹੀਂ ਸੀ, ਹੁਣ ਐਕਟਿਵ ਕਰਾਇਆ ਗਿਆ, ਮੀਡੀਆ ਨੂੰ ਉਹ ਟੇਕ ਕੇਅਰ ਕਰ ਰਹੇ ਆ।
ਮੇਰੇ ਖਿਆਲ ਉੱਥੇ ਦਾ ਸੰਪਰਕ ਨੰਬਰ।
ਸੰਪਰਕ ਨੰਬਰ ਉੱਥੇ ਬੀਬੀ ਮਨਜੀਤ ਕੌਰ ਆ, ਉੱਥੇ ਟਰਸਟ ਦੇ ਜੋ ਮੁੱਖ ਸੇਵਾਦਾਰ ਆ, ਤੇ ਦਾਸ ਦੀ ਵੀ ਸਾਰੀ ਓਵਰਆਲ ਜ਼ਿੰਮੇਵਾਰੀ ਗੁਰੂ ਸਾਹਿਬ ਨੇ ਦਿੱਤੀ ਆ, ਕਿਉਂਕਿ ਮੈਂ ਪਿਛਲੇ 4-5 ਸਾਲ ਨਾਲ ਅਟੈਚਡ ਹਾਂ।
ਜੀ ਜੀ, ਓਕੇ ਓਕੇ।
ਤੇ
ਪੰਜਾਬ ਦਾ ਜਿਹੜਾ ਨੰਬਰ ਹੈ 88721 66737, ਇਹ ਤੁਹਾਡਾ ਨੰਬਰ ਹੈ ਜਾਂ ਬੀਬੀ ਮਨਜੀਤ ਕੌਰ ਦਾ ਜੀ?
ਇਹ ਬੀਬੀ ਮਨਜੀਤ ਕੌਰ ਦਾ।
88721 66737।
ਹਾਂਜੀ।
ਤੁਹਾਡਾ ਨੰਬਰ ਕੀ ਹੈ? ਤੁਹਾਡੇ ਨਾਲ ਕਿਸੇ ਨੇ ਸੰਪਰਕ ਕਰਨਾ ਹੋਵੇ ਤਾਂ?
ਮੇਰਾ ਨੰਬਰ ਜਾਂ ਇਸ ਵੇਲੇ ਮੈਮਰੀ 'ਚ ਨਹੀਂ ਗਾ।
ਠੀਕ ਹੈ, ਕੋਈ ਗੱਲ ਨਹੀਂ ਜੀ, ਮੈਂ ਨਾਲ ਦੀ ਨਾਲ ਉਹ ਨੰਬਰ ਦਿਖਾ ਦਿਆਂਗਾ।
ਕਾਰਡ ਤੇ ਹੈ।
ਸਾਡੇ ਦਰਸ਼ਕਾਂ ਨੂੰ ਦੱਸਦੇ ਹਾਂ ਕਿ ਇਹਨਾਂ ਦਾ ਜਿਹੜਾ WhatsApp number ਹੈ, ਇੰਡੀਆ ਦੇ ਵਿੱਚ ਜਿਹੜਾ ਟੈਲੀਫੋਨ ਇਹਨਾਂ ਕੋਲ ਹੁੰਦਾ ਉਹ ਹੈਗਾ 8558892995। ਇਹ WhatsApp number ਹੈ, ਤੇ ਸੰਪਰਕ ਕਰਕੇ ਸਰਦਾਰ ਬਾਵਾ ਸਿੰਘ ਢਿੱਲੋਂ ਉਹਨਾਂ ਨਾਲ ਗੱਲਬਾਤ ਕਰ ਲਿਓ। ਕੈਨੇਡਾ ਦਾ ਨੰਬਰ ਹੈ ਜਿਹੜਾ ਇਹਨਾਂ ਦਾ, ਕੈਨੇਡਾ ਦਾ ਨੰਬਰ ਹੈ ਏਰੀਆ ਕੋਡ 672 514 4267, 672-514-4267। ਹਾਂਗਕਾਂਗ ਦਾ ਨੰਬਰ ਵੀ ਲਿਖ ਲਓ, ਬਾਈ ਚਾਂਸ ਤੁਹਾਨੂੰ ਕੋਈ ਗੱਲਬਾਤ ਕਰਨੀ ਪੈਂਦੀ ਹੈ ਤੇ ਹਾਂਗਕਾਂਗ ਦਾ WhatsApp number ਸੌਖਾ ਹੈ, ਏਰੀਆ ਕੋਡ 852 4625 3451, 852-4625-3451, ਜਾਂ ਫਿਰ bawasd@yahoo.com, SD Bawa Singh Dhillon, so bawasd@yahoo.com ਦੇ ਉੱਤੇ ਗੱਲਬਾਤ ਕਰ ਸਕਦੇ ਹੋ ਇਹਨਾਂ ਨਾਲ। ਇੱਕ ਇਹਦੇ ਨਾਲ ਨਾਲ ਥੋੜ੍ਹਾ ਜਿਹਾ ਹੋਰ ਜਾਣਨਾ ਚਾਹੁੰਦਾ ਮੈਂ, ਤੁਸੀਂ ਬਾਹਲੀਆਂ ਸੰਸਥਾਵਾਂ ਦੇ ਵਿੱਚ ਇਨਵੋਲਵ ਕੀਤਾ ਆਪਣੇ ਆਪ ਨੂੰ, ਕਿਵੇਂ ਟਾਈਮ ਕੱਢਦੇ ਹੋ ਜਵਾਨੀ 'ਚ?
ਬਸ ਕਾਰੋਬਾਰ ਦੇ ਨਾਲ ਨਾਲ ਇਹ ਇਸੇ ਤਰ੍ਹਾਂ ਹੀ ਥੋੜ੍ਹਾ ਬਹੁਤਾ ਇੱਧਰ ਇੰਟਰਸਟ ਹੋਵੇ ਤੇ ਬੰਦਾ ਟਾਈਮ ਕੱਢ ਹੀ ਲੈਂਦਾ, ਸ਼ੌਂਕ ਹੋਵੇ ਤੇ ਟਾਈਮ ਕੱਢ ਲੈਂਦਾ ਤੇ ਉਹਦੇ 'ਚ ਆਨੰਦ ਆਉਂਦਾ ਹੈ ਜੇ ਇਹ ਸੇਵਾ 'ਚ ਕੁਛ ਨਾ ਕੁਛ ਤੁਸੀਂ ਪ੍ਰਾਪਤ ਹੋ।
ਸ਼ੌਂਕ ਹੈ ਬਸ ਤੁਹਾਨੂੰ? ਹਾਂ ਹਾਂ। ਤੁਸੀਂ ਕੋਈ ਮੈਨੂੰ ਪਤਾ ਲੱਗਾ ਆਪਣੇ ਪਿੰਡ ਦੇ ਨਾਂ ਦੇ ਉੱਤੇ, ਹੁਣ ਸਾਡੇ ਵਰਗਿਆਂ ਲਈ ਤਾਂ ਕਈ ਮੁਸ਼ਕਲਾਂ ਨੇ, ਤੁਸੀਂ ਆਪਣੇ ਪਿੰਡ ਦੇ ਲਈ ਬਕਾਇਦਾ ਮੀਰੀ ਪੀਰੀ NRI ਸੁਰ ਸਿੰਘ ਕੋਈ ਸਭਾ ਬਣਾਈ ਹੈ, ਉਹ ਕੀ ਕਰਦੀ ਹੈ?
ਸਭਾ, ਹਾਂ ਹਾਂਜੀ। ਉੱਥੇ ਅਸੀਂ ਬੱਚਿਆਂ ਨੂੰ ਐਜੂਕੇਸ਼ਨ 'ਚ ਹੈਲਪ ਕਰੀਦੀ ਆ। ਸਾਲਾਨਾ ਸਾਹਿਬਜ਼ਾਦਿਆਂ ਦੇ ਜਦੋਂ ਸ਼ਹੀਦੀ ਦਿਨ ਹੁੰਦਾ ਹੈ, ਲਾਗਲੇ 40, 50, 60 ਪਿੰਡਾਂ ਦੇ ਬੱਚਿਆਂ ਦੇ, ਸਕੂਲਾਂ ਦੇ ਬੱਚਿਆਂ ਨੂੰ ਇਨਵੋਲਵ ਕਰਕੇ ਤੇ ਕੰਪੀਟੀਸ਼ਨ ਕਰਾਈ ਦੀ ਆ।
ਹਾਂ ਹਾਂ। ਅੱਛਾ, ਵਾਹ ਜੀ ਵਾਹ।
ਅਤੇ ਵਾਤਾਵਰਨ 'ਚ ਬਾਬਾ ਸੇਵਾ ਸਿੰਘ ਦੇ ਸਹਿਯੋਗ ਨਾਲ ਗੁਰੂ ਨਾਨਕ ਸਾਹਿਬ ਦੇ 550 ਸਾਲਾਂ 'ਤੇ ਤਕਰੀਬਨ 1500 ਤੋਂ 2000 ਦਰਖਤ ਲਗਾਏ।
ਹਾਂ ਹਾਂ।
ਹੁਣ ਵੀ ਹਰ ਸਾਲ ਤਕਰੀਬਨ 200 ਤੋਂ 400 ਦਰਖਤ ਫਲਾਂ ਹਾਂ, ਪਿੰਡ ਦੇ ਵਿੱਚ।
ਆਪਣੇ ਪਿੰਡ ਦੇ ਵਿੱਚ? ਵਾਹ ਜੀ।
ਹਾਂਜੀ।
ਇਹ ਹੈ ਕਿੱਥੇ, ਸੁਰ ਸਿੰਘ ਵਾਲਾ ਹੈ ਕਿ ਹੋਰ ਹੈ ਕੋਈ ਪਿੰਡ?
ਨਹੀਂ, ਸੁਰ ਸਿੰਘ ਇਹ ਭਿੱਖੀਵਿੰਡ ਤੋਂ 4 ਕਿਲੋਮੀਟਰ ਆ, ਇਤਿਹਾਸਕ ਨਗਰ ਹੈ।
ਓਕੇ।
ਬਾਬੇ ਬਿਧੀ ਚੰਦ ਦਾ, ਗੁਰੂ ਹਰਗੋਬਿੰਦ ਸਾਹਿਬ ਦਾ ਤੇ ਭਾਈ ਮਹਾਂ ਸਿੰਘ ਹੋਰਾਂ ਦਾ।
ਦਸ਼ਮੇਸ਼ ਪਾਤਸ਼ਾਹ ਦੇ ਨਾਮ ਤੇ ਵੀ ਤੁਸੀਂ ਕੋਈ ਟਰਸਟ ਬਣਾਇਆ, ਜਦੋਂ ਮੈਂ ਸਰਚ ਕਰ ਰਿਹਾ ਸੀ ਹਾਂਗਕਾਂਗ ਦੇ ਵਿੱਚ, ਉਹਦਾ ਕੀ ਕਾਰਜ ਹੈ?
ਉਹ ਗੁਰੂ ਗੋਬਿੰਦ ਸਿੰਘ ਐਜੂਕੇਸ਼ਨ ਟਰਸਟ, ਸਾਡੇ ਮੇਨ ਜਿਹੜੇ ਪਿੱਲਰ ਸੀ ਠਕਰਾਲ ਸਾਹਿਬ ਸਿੰਗਾਪੁਰ ਦੇ, ਉਹਨਾਂ ਨੇ ਸਾਨੂੰ ਉਸ ਟਾਈਮ ਇਨਕਰੇਜ ਕੀਤਾ ਕਿ ਆਪਾਂ 1999 ਦੇ ਵਿੱਚ 300 ਸਾਲਾ ਸ਼ਤਾਬਦੀ ਤੇ ਕੁਛ ਨਾ ਕੁਛ ਬੱਚਿਆਂ ਲਈ ਆਪਾਂ ਐਜੂਕੇਸ਼ਨ ਪ੍ਰਮੋਟ ਕਰੀਏ ਤੇ ਉਹਨਾਂ 'ਚ ਸਿੱਖੀ ਜਜ਼ਬਾ ਭਰਨ ਲਈ ਗੁਰਬਾਣੀ, ਕੀਰਤਨ ਪੰਜਾਬੀ ਨਾਲ ਜੋੜੀਏ।
ਅੱਛਾ,
ਤੇ ਉਹ ਫਿਰ ਅਸੀਂ ਸਾਰਿਆਂ ਦੀ ਸੰਗਤ ਦੇ ਸਹਿਯੋਗ ਨਾਲ, ਖਾਲਸਾ ਦੀਵਾਨ ਦੇ ਸਹਿਯੋਗ ਨਾਲ ਇਹ ਕਾਫੀ ਹਰ ਸਾਲ ਹੁਣ ਅਸੀਂ ਤਕਰੀਬਨ 20 ਬੱਚਿਆਂ ਨੂੰ ਸਕਾਲਰਸ਼ਿਪ ਦੇਈਦੀ ਆ।
ਵਾਹ, Very nice. ਹਰ ਸਾਲ 20 ਬੱਚੇ?
ਤੇ ਉਹ ਹਾਂਜੀ, ਤਕਰੀਬਨ 15 ਤੋਂ 20 ਬੱਚੇ ਹੁੰਦੇ ਆ।
ਹਰ ਸਾਲ 20 ਬੱਚਿਆਂ ਨੂੰ?
ਤੇ ਉਹ ਬੱਚੇ ਕੀ ਆ ਕਿ ਉਹਨਾਂ ਤੇ ਪਹਿਲਾਂ ਐਜੂਕੇਸ਼ਨ ਦੀ ਉੱਥੇ ਬੜੀ ਇੰਟਰਸਟ ਘੱਟ ਸੀ, ਉਹ ਜਾਗਰਤੀ ਐਸੀ ਹੈ ਕਿ ਹੁਣ ਸਾਡੇ ਬੱਚੇ ਡਾਕਟਰ, ਲਾਇਰ, ਟੀਚਰ ਔਰ ਇੰਜੀਨੀਅਰਿੰਗ 'ਚ ਇੰਟਰਸਟ ਕਰਕੇ ਔਰ ਉਹ ਬਣ ਰਹੇ ਆ।
ਹੂੰ, ਵਾਹ ਜੀ ਵਾਹ।
ਹਾਂਜੀ
ਸੋ ਵਕੀਲ, ਇੰਜੀਨੀਅਰ, ਡਾਕਟਰ ਵਗੈਰਾ ਬਣਾਉਣ ਦੇ ਵਿੱਚ ਤੁਹਾਡੀ ਇਹ ਸੰਸਥਾ ਕੰਮ ਕਰਦੀ ਹੈ।
ਹਾਂ ਹਾਂਜੀ।
ਇਹਦੇ ਨਾਲ ਨਾਲ ਮੈਂ ਹੋਰ ਦੇਖ ਰਿਹਾ, ਇੱਥੇ ਹੀ ਬਸ ਨਹੀਂ, ਕੋ ਖਾਲਸਾ ਸਪੋਰਟਸ ਵੀ ਤੁਸੀਂ ਉੱਥੇ ਹਾਂਗਕਾਂਗ ਦੇ ਵਿੱਚ ਬਣਾਇਆ।
ਖਾਲਸਾ ਸਪੋਰਟਸ ਕਲੱਬ ਅੱਜ ਤੋਂ ਤਕਰੀਬਨ 65 ਸਾਲ ਪਹਿਲਾਂ ਸਾਡੇ ਬਜ਼ੁਰਗਾਂ ਨੇ ਚਲਾਈ ਸੀ।
ਹਾਂ ਹਾਂ
ਤੇ ਉਹ ਹਾਕੀ ਦੇ ਵਿੱਚ ਤਕਰੀਬਨ 4 ਤੋਂ 5 ਟੀਮਾਂ ਹੁੰਦੀਆਂ ਜਿਹੜੀਆਂ ਉਹ ਛੋਟੇ ਬੱਚਿਆਂ ਨੂੰ, ਵੱਡਿਆਂ ਨੂੰ, ਅਤੇ ਸਾਡੀ ਖਾਲਸਾ ਸਪੋਰਟਸ ਕਲੱਬ ਗੁਰੂ ਸਾਹਿਬ ਦੀ ਕਿਰਪਾ ਨਾਲ ਪਿਛਲੇ ਕਈਆਂ ਸਾਲਾਂ ਤੋਂ ਚੈਂਪੀਅਨ ਰਹੀ ਆ।
ਹਾਂ ਹਾਂ,
ਹੁਣ ਵੀ ਅਸੀਂ ਆ ਪਿਛਲੇ ਹਫ਼ਤੇ ਹੀ ਉੱਥੇ 22 ਤਰੀਕ ਨੂੰ ਆਪਣਾ ਟੂਰਨਾਮੈਂਟ ਮਨਾਇਆ ਸੀ ਚਾਰ ਸਾਹਿਬਜ਼ਾਦਿਆਂ ਦੇ ਸ਼ਹੀਦ ਯਾਦ ਵਿੱਚ।
ਜੀ ਜੀ।
ਉਹਦੇ 'ਚ ਅਸੀਂ 65 ਜਿਹੜੀਆਂ ਟੀਮਾਂ ਸੀ ਲੋਕਲ ਹਾਂਗਕਾਂਗ ਦੇ ਬੱਚਿਆਂ ਦੀਆਂ 6 ਤੋਂ 12 14 ਸਾਲ ਤੀਕਰ, ਉਹਨਾਂ ਸਾਰਿਆਂ ਨੂੰ ਇਨਵਾਈਟ ਕੀਤਾ। ਬਹੁਤ ਹੀ ਇੰਟਰਸਟਿਡ ਤੇ ਇੱਕ ਇਨਸਪਾਇਰਿੰਗ ਚੀਜ਼ ਸੀ ਦੂਜੀਆਂ ਕਮਿਊਨਿਟੀਆਂ ਨੂੰ ਆਪਣੇ ਧਰਮ ਦੇ ਬਾਰੇ, ਆਪਣੇ ਬੱਚਿਆਂ ਦੇ ਬਾਰੇ ਜਾਣਕਾਰੀ ਦੇਣ ਲਈ।
ਛੋਟੇ ਬੱਚਿਆਂ ਬਾਰੇ ਤਾਂ ਜਾਣਕਾਰੀ ਦੇਤੀ, ਜਿਹੜੇ ਵੱਡੇ ਬੱਚੇ ਉਹਨਾਂ ਨੂੰ ਕਬੱਡੀ ਨਹੀਂ ਖਿਡਾਈ ਹੈ 70 ਸਾਲ ਤੋਂ ਉੱਤੇ ਵਾਲਿਆਂ ਨੂੰ?
ਕਬੱਡੀ ਦਾ ਅਸੀਂ ਉੱਥੇ ਇੰਟਰਸਟ।
ਅੱਛਾ, ਯਾਨੀ ਕਿ ਬੱਚਿਆਂ ਨੂੰ ਜ਼ਿਆਦਾ ਪ੍ਰਮੋਟ ਕਰ ਰਹੇ ਹੋ ਤਾਂ ਜੋ ਬੱਚੇ ਵੱਧ ਤੋਂ ਵੱਧ ਸਾਡੇ ਸਪੋਰਟਸ ਵਾਲੇ ਪਾਸੇ ਜਾਣ।
ਹਾਂਜੀ।
ਇੱਕ ਸਤਨਾਮ ਸਰਬ ਕਲਿਆਣ ਟਰਸਟ ਵੀ ਤੁਸੀਂ ਸ਼ੁਰੂ ਕੀਤਾ, ਥੋੜ੍ਹਾ ਜਿਹਾ ਉਹਦੇ ਬਾਰੇ ਜ਼ਿਕਰ ਕਰਿਓ। ਇਹ ਸਤਨਾਮ ਜਿਹੜਾ ਸਰਬ ਕਲਿਆਣ ਟਰਸਟ ਹੈ, ਕੀ ਹੈ ਇਹ?
ਸਤਨਾਮ ਸਰਬ ਕਲਿਆਣ ਟਰਸਟ ਭਾਈ ਸਾਹਿਬ ਭਾਈ ਜੀਵਨ ਸਿੰਘ ਹੋਰਾਂ ਦੇ,
ਭਾਈ ਜੀਵਨ ਸਿੰਘ ਅਖੰਡ ਕੀਰਤੀ ਜਥੇ ਵਾਲੇ, ਓਕੇ,
ਅਖੰਡ ਕੀਰਤਨੀ ਜਥੇ ਵਾਲੇ, ਉਹਨਾਂ ਦੇ ਅਰਦਾਸ ਦਾ ਸਦਕਾ ਭਾਈ ਆਪਣੇ ਰੁਪਨੰਦਨ ਸਿੰਘ ਮਲਕ ਤੇ ਇਹਨਾਂ ਦੇ ਬ੍ਰਦਰ ਦੇ, ਇਹਨਾਂ ਦਾ ਵੱਡਾ ਸਹਿਯੋਗ ਰਿਹਾ।
ਹਾਂਜੀ ਹਾਂਜੀ,
ਅਸੀਂ ਤੇ ਨਾਲ ਇਹਨਾਂ ਦੇ ਐਵੇਂ ਕਿਨਕਾ ਮਾਤਰ ਸੇਵਾ ਕਰਨ ਵਾਲੇ ਰਹੇ ਹਾਂ ਤੇ ਹਾਲੀ ਵੀ ਅਸੀਂ ਉਹਦੇ 'ਚ।
ਵਾਹ ਜੀ ਵਾਹ।
ਇਹ ਟਰਸਟ ਕੀ ਹੈ ਕਿ ਇਸ ਵੇਲੇ 260 ਸਕੂਲਾਂ 'ਚ ਗੁਰਮਤਿ ਟੀਚਰ,
260 ਸਕੂਲਾਂ 'ਚ?
ਹਾਂ, ਵਿੱਚ।
ਕਿਹੜੇ, ਇਹ ਕਿੱਥੇ ਨੇ ਸਕੂਲ?
ਇਹ ਸਾਰੇ ਪੰਜਾਬ ਦੇ ਵਿੱਚ ਆ, ਹਰ ਇੱਕ ਸਾਰੇ ਪੰਜਾਬ ਦੇ ਵਿੱਚ ਹਰ ਇੱਕ ਜ਼ੋਨ ਦੇ ਵਿੱਚ ਆ।
ਇਕੱਲੇ ਪੰਜਾਬ ਦੇ ਵਿੱਚ ਹੀ?
ਇਹਨੂੰ ਅੱਠਾਂ ਜ਼ੋਨਾਂ 'ਚ ਵੰਡਿਆ ਹੈ। ਜਿਸ ਤਰ੍ਹਾਂ ਲੁਧਿਆਣੇ 'ਚ 35 ਸਕੂਲ ਆ ਤੇ ਦੂਸਰੇ ਮੋਗਾ 'ਚ 37 ਆ, ਇਸ ਤਰ੍ਹਾਂ ਸਾਰੇ ਮਤਲਬ ਵੀ।
ਹਾਂ ਹਾਂ। ਇਹਨੂੰ ਮੈਨੇਜ ਕੌਣ ਕਰਦਾ ਸਾਰੇ ਨੂੰ?
ਮੈਨੇਜ ਉੱਥੇ ਸਾਡੀ ਟੀਮ ਹੈ ਪ੍ਰੋਪਰ, ਉਹ ਸਾਰੇ ਰਿਟਾਇਰਡ ਸੇਵਾਦਾਰ ਪ੍ਰੋਫੈਸ਼ਨਲ ਆ।
ਵਾਹ ਜੀ ਵਾਹ। ਫਿਰ ਤਾਂ ਇਹਦੇ ਨਾਲ ਜੇ 260 ਸਕੂਲਾਂ ਨੂੰ ਅਡਾਪਟ ਕੀਤਾ ਹੋਇਆ ਹੈ, ਉਹ ਬੱਚਾ 1.5 ਲੱਖ ਬੱਚਾ ਕਵਰ ਹੁੰਦਾ।
ਹਾਂਜੀ, ਤੇ 1.5 ਲੱਖ ਬੱਚਾ ਕਵਰ ਕਰਦੇ ਆ। ਹਾਂ, ਹਾਂਜੀ।
ਇਹ ਕਾਰਨ ਕੀ ਹੈ ਕਿ ਇੰਨੀ ਵਧੀਆ ਐਜੂਕੇਸ਼ਨ, ਇੰਨੇ ਸਾਡੇ ਧਾਰਮਿਕ ਅਦਾਰੇ ਹੋਣ ਦੇ ਬਾਵਜੂਦ ਬਟਾਲਾ, ਗੁਰਦਾਸਪੁਰ, ਅੰਮ੍ਰਿਤਸਰ ਦੇ ਲੋਕ ਨੇ ਜਿਹੜੇ, ਉਹ ਤਾਂ ਇਸ ਈਸਾਈਅਤ ਵੱਲ ਭੱਜ ਰਹੇ ਨੇ ਸਾਰੇ। ਇਹ ਕਾਰਨ ਕੀ ਹੋ ਰਿਹਾ?
ਈਸਾਈਅਤ ਇੱਕ ਤੇ ਅਸੀਂ ਲਾਲਚੀ ਹੋ ਗਏ ਹਾਂ। ਅਸੀਂ ਆਪਣੇ ਬਜ਼ੁਰਗਾਂ ਤੋਂ ਉਸ ਸਿੱਖੀ ਦੀ ਕੋਈ ਨਾ ਜਿਹੜੀ ਮੁੱਢਲਾ ਉਹਨਾਂ ਨੇ ਸਾਨੂੰ ਦਿੱਤਾ ਸੀ, ਉਹ ਅਸੀਂ ਭੁੱਲਦੇ ਜਾਂਦੇ ਹਾਂ।
ਜੀ। ਹੂੰ
ਤੇ ਜੋ ਸਿੱਖੀ ਦਾ ਇੱਕ ਅਸੂਲ ਆ, ਉਹਦੇ 'ਚ ਤੇ ਲਾਲਚ ਤੇ ਹੈ ਹੀ ਨਹੀਂ ਗਾ, ਉਹਦੇ 'ਚ ਤੇ ਕੁਰਬਾਨੀ ਆ, ਉਹਦੇ 'ਚ ਤੇ ਪਿਆਰ ਆ।
ਹੂੰ
ਪਰ ਕੁਛ ਸਾਡੀਆਂ ਆਪਣੀਆਂ ਗਲਤੀਆਂ ਸਾਰਿਆਂ ਸਾਡੇ ਸੰਸਥਾਵਾਂ ਦੀਆਂ, ਜਾਂ ਜਿਸ ਤਰ੍ਹਾਂ ਵੀ ਅਸੀਂ ਉਹਨਾਂ ਨੂੰ ਸਤਿਕਾਰ, ਉਹਨਾਂ ਨੂੰ ਪਿਆਰ ਘੱਟ ਦੇਣਾ ਸਮਝਦੇ ਹਾਂ, ਤੇ ਇਸ ਕਰਕੇ ਸਾਡਾ, ਪਰ ਅਸੀਂ ਚਲੋ ਆਪਣੇ ਮਿਸ਼ਨ 'ਚ ਅੱਗੇ ਤੁਰੇ ਜਾਣਾ ਤੇ ਨੈਤਿਕਤਾ ਦੇ ਆਧਾਰ 'ਤੇ ਸਰ।
ਜੀ। ਇਹਦੇ ਵਾਸਤੇ ਆਮ ਆਵਾਮ, ਦੁਨੀਆ ਭਰ ਦੇ ਦਰਸ਼ਕ ਇਸ ਵੇਲੇ ਪੂਰੇ ਨਾਰਥ ਅਮਰੀਕਾ 'ਚ, ਯੂਰਪ ਦੇ ਵਿੱਚ, ਭਾਰਤ ਦੇ ਵਿੱਚ, ਇੱਥੇ ਸਾਰੇ ਸੁਣ ਰਹੇ ਨੇ, ਦੇਖ ਰਹੇ ਨੇ, ਉਹਨਾਂ ਲਈ ਜਾਂਦੇ ਜਾਂਦੇ ਸੁਨੇਹਾ ਕੀ ਹੈ ਤੁਹਾਡਾ 30 ਸੈਕਿੰਡ ਦੇ ਲਈ?
ਅਸੀਂ ਇਸ ਵੇਲੇ ਏਕ ਨੂਰ ਚੈਰੀਟੇਬਲ ਟਰਸਟ ਦੇ ਬਾਰੇ ਜ਼ਿਆਦਾ ਮੈਂ ਫੋਕਸ ਕਰ ਰਿਹਾ, ਕਿਉਂਕਿ ਇੱਥੇ ਜਿਹੜੀਆਂ ਵੀ ਬੱਚੀਆਂ ਹੈ ਉਹਨਾਂ ਨੂੰ ਦੁਨਿਆਵੀ ਵਿੱਦਿਆ ਨਾਲ ਧਾਰਮਿਕ ਵਿੱਦਿਆ, ਕੀਰਤਨ, ਗੁਰਬਾਣੀ ਸੰਥਿਆ ਤੇ ਸਾਰਾ ਉਹਨਾਂ ਨੂੰ ਕਰ ਰਹੇ ਹਾਂ, ਤੇ ਉਹਨਾਂ ਦੇ ਉੱਤੇ ਇਹ ਨਵੀਂ ਬਿਲਡਿੰਗ ਦੇ ਉੱਤੇ ਫੋਕਸ ਕਰ ਰਹੇ ਹਾਂ, ਜਿਹਦਾ ਖਰਚਾ ਤਕਰੀਬਨ 1.5 ਕਰੋੜ ਰੁਪਇਆ ਹੋਣਾ ਹੈ, ਤੇ ਸਾਰਾ ਸੰਗਤਾਂ ਦੇ ਸਹਿਯੋਗ ਨਾਲ ਹੀ ਹੋਣਾ ਹੈ।
ਜੀ ਜੀ
ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਇੱਧਰ ਵੱਧ ਤੋਂ ਵੱਧ ਆਪਣੀ ਦਸਵੰਧ ਦੀ ਕਮਾਈ ਡਾਇਰੈਕਟਲੀ ਉਹਨਾਂ ਦੇ ਅਕਾਊਂਟ 'ਤੇ ਭੇਜੋ।
ਜੀ, ਬਹੁਤ ਬਹੁਤ ਧੰਨਵਾਦ। ਚੜ੍ਹਦੀ ਕਲਾ ਰਹੋ, ਗੁਰੂ ਸਾਹਿਬ ਕਿਰਪਾ ਕਰਨ ਤੇ ਆਉਣ ਵਾਲੇ ਸਮੇਂ 'ਚ ਜਦੋਂ ਕੋਈ ਚੰਗੇ ਕਾਰਜ ਕਰੋਗੇ, ਕਿਉਂਕਿ ਟੀਵੀ ਦਾ ਨਾਮ ਹੀ ਸਾਂਝਾ ਹੈ, ਸੋ ਸਾਂਝਾ ਸਾਹਿਬ ਬਾਪ ਹਮਾਰਾ, ਸਾਡਾ ਬਾਪੂ ਸਾਂਝਾ ਹੈ। ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌਂ ਵਰਨਾਂ ਕੋ ਸਾਂਝਾ, ਸਾਰਿਆਂ ਨੂੰ ਸਾਂਝਾ ਉਪਦੇਸ਼ ਦੇਣ ਵਾਲੇ ਬਾਪੂ ਦਾ ਇਹ ਸੁਨੇਹਾ ਜਿਹੜਾ ਦੁਨੀਆ ਤੱਕ ਪਹੁੰਚਿਆ। ਜ਼ਰੂਰ ਕੋਈ ਨਾ ਕੋਈ ਜਿਹੜੇ ਨੰਬਰ ਮੈਂ ਦਿੱਤੇ ਨੇ, ਉੱਥੇ ਆ ਕੇ ਤੁਹਾਡੇ ਨਾਲ ਸੰਪਰਕ ਕਰਨੇ। ਚੜ੍ਹਦੀ ਕਲਾ 'ਚ ਰਹਿ ਕੇ ਇਸ ਤਰ੍ਹਾਂ ਮਨੁੱਖਤਾ ਦੀ ਸੇਵਾ ਕਰਦੇ ਰਹੋ।
ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਵਾਹਿਗੁਰੂ ਜੀ ਕੀ ਬਹੁਤ ਹੀ ਸਤਿਕਾਰਯੋਗ ਸਰਦਾਰ ਬਾਬਾ ਸਿੰਘ ਢਿੱਲੋਂ, ਜਿਹਨੇ ਸਾਡੇ ਪਾਇਨੀਅਰ ਨੇ ਅਸਲ ਦੇ ਵਿੱਚ। ਚੇਤੇ ਰੱਖਿਆ ਕਰੋ, ਜਿਹੜੇ ਪੁਰਖਿਆਂ ਨੇ ਪਹਿਲਾਂ ਆ ਕੇ ਡਿਸਕ੍ਰਿਮੀਨੇਸ਼ਨ ਆਪਣੇ ਪਿੰਡੇ ਤੇ ਝੱਲਿਆ ਨਾ, ਫਿਰ ਇਹ ਸਰਦਾਰ ਅਮਨ ਸਿੰਘ ਵਰਗੇ ਆਲਾ ਵਕੀਲ ਤੇ ਰਾਜਨੀਤਿਕ ਦਸਤਾਰਾਂ ਵਾਲੇ ਬਣੇ ਨੇ। ਜੇ ਉਹਨਾਂ ਦੀ ਕੁਰਬਾਨੀ ਨਾ ਹੁੰਦੀ, ਸ਼ਾਇਦ ਸਾਡਾ ਹਾਲ ਇਹੀ ਹੁੰਦਾ ਤੇ ਰਾਜਨੀਤੀ ਦੇ ਵਿੱਚ ਸਾਡੀ ਮੱਲ ਨਾ ਹੁੰਦੀ। ਬਹੁਤ ਬਹੁਤ ਧੰਨਵਾਦ। ਤੇ ਨਾਲ ਦੀ ਨਾਲ ਮੈਂ ਦੱਸ ਦਿਆਂ ਕਿ 13 ਅਪ੍ਰੈਲ ਵਾਲੇ ਦਿਨ ਕੈਨੇਡੀਅਨ ਸਿੱਖ ਸਟੱਡੀ ਤੇ ਟੀਚਿੰਗ ਸੁਸਾਇਟੀ ਵੱਲੋਂ ਪ੍ਰੋਗਰਾਮ ਉਲੀਕਿਆ ਗਿਆ। ਨਾਲ ਦੀ ਨਾਲ ਇਹਦੇ ਵਿੱਚ ਸਰਦਾਰ ਅਤਿੰਦਰਪਾਲ ਸਿੰਘ, ਮੈਂਬਰ ਪਾਰਲੀਮੈਂਟ ਪਟਿਆਲਾ ਤੋਂ, ਉਚੇਚੇ ਤੌਰ ਦੇ ਉੱਤੇ ਪਹੁੰਚ ਰਹੇ ਨੇ। ਤੁਸੀਂ ਵੀ ਪਰਿਵਾਰਾਂ ਸਮੇਤ ਗ੍ਰੈਂਡ ਤਾਜ ਬੈਂਕੁਏਟ ਹਾਲ 13 ਅਪ੍ਰੈਲ ਨੂੰ 10 ਵਜੇ ਉੱਥੇ ਜ਼ਰੂਰ ਪਹੁੰਚਿਓ, ਤਾਂ ਜੋ ਗੁਰਮਤਿ ਸੈਮੀਨਾਰ ਗੁਰੂ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜੇ ਦੇ ਸੰਬੰਧ ਵਿੱਚ ਤੇ ਖਾਲਸਾ ਸੰਪੂਰਨਤਾ ਦਿਵਸ ਉਸ ਦਿਨ ਮਨਾਇਆ ਜਾਣਾ ਹੈ। ਪਰਿਵਾਰਾਂ ਸਮੇਤ ਜ਼ਰੂਰ ਪਹੁੰਚਿਓ। 12 ਤੇ 19 ਦਾ ਨਗਰ ਕੀਰਤਨ ਖਾਲਸਾ ਦੀਵਾਨ ਸੁਸਾਇਟੀ, ਰੌ ਸਟਰੀਟ, ਵੈਨਕੂਵਰ ਦੇ ਵਿੱਚ ਪਹਿਲਾਂ ਹੋ ਰਿਹਾ ਹੈ। ਦੂਜਾ ਨਗਰ ਕੀਰਤਨ ਗੁਰਦੁਆਰਾ ਸਾਹਿਬ ਦਸ਼ਮੇਸ਼ ਦਰਬਾਰ 19 ਅਪ੍ਰੈਲ ਨੂੰ ਹੋ ਰਿਹਾ। ਇਸ ਸੰਬੰਧ ਵਿੱਚ Sanjha TV, FII media ਦੇ 7 ਚੈਨਲ ਲਾਈਵ ਕਵਰੇਜ ਕਰਨਗੇ। ਇੱਕ ਦਿਨ ਪਹਿਲਾਂ ਹੀ ਚਲੇ ਜਾਣਾ ਸੀ ਤੇ ਉਹਦੇ ਵਾਸਤੇ ਤੁਸੀਂ ਆਪਣੇ ਵਪਾਰ ਦੀ ਐਡਵਰਟਾਈਜ਼ਮੈਂਟ ਕਰਨੀ ਹੈ। ਥੱਲੇ ਦਿੱਤੇ ਨੰਬਰ 604 365 1000, 604 839 7375 ਤੇ ਸੰਪਰਕ ਕਰ ਲਿਓ। ਮੇਰੇ ਤੋਂ ਬਾਅਦ ਦਵਿੰਦਰ ਬੈਨੀਪਾਲ ਜੀ 6 ਵਜੇ ਪ੍ਰਾਈਮ ਟਾਈਮ ਲੈ ਕੇ ਹਾਜ਼ਰ ਹੋਣਗੇ। ਇਸੇ ਪ੍ਰੋਗਰਾਮ ਨੂੰ 9 ਵਜੇ ਰਿਪੀਟ ਕੀਤਾ ਜਾਣਾ ਹੈ। ਪ੍ਰੋਗਰਾਮ ਵਿੱਚ ਸ਼ਾਮਲ ਹੋਣ ਲਈ, ਤੁਹਾਡੇ ਕਮੈਂਟਸ ਦੇ ਲਈ, ਸ਼ੇਅਰ ਕਰਨ ਲਈ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।